ਨਾਸ਼ੀ ਨਹੀਂ ਜਸਾਤੇ ਪਰ ਜੋ ਹੋਇਆ ਬਹੁਤ ਮੰਦਪਾਗਾ ਹੋਇਆ ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਹੋਵੇ ਮੰਦਪਾਗੀ ਘਟਨਾ ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਪੰਜਾਬ ਪੁਲਿਸ ਦੀ ਮੁਸਤੈਦੀ ਕਰਕੇ ਅਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੋਣੋਂ ਬਚ ਗਈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੀ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦਿਨਾ ਕਿ ਉਹਨਾਂ ਨੇ ਬਹੁਤ ਮੁਸਤੈਦੀ ਨਾਲ 3-4 ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਮਾਗੀ ਘਟਨਾ ਉਹ ਵੀ ਉਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮਸਤੈਦੀ ਕਰਕੇ ਅਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣ ਉਹ ਬਚ ਗਈ ਉਹ ਬੰਦੇ ਨੂੰ ਜਿਹੜਾ ਹੈ ਉਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਤੇ ਬਹੁਤ ਜਲਦੀ ਤੇ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੜੀਆਂ ਸ਼ਾਸ਼ਣਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਭੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾੜੇ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਬਹੁਤ ਮੁਸ਼ਤਿਹਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀਤਨ ਦਸਦੀਨੇ ਕਿਸੇ ਉਥੇ 175 ਜਿਹੜੇ ਜਵਾਨ ਤਨਾਤ ਕੀਤੇ ਹੋਏ ਨੇ ਆਈਜੀ ਐਸਪੀ ਸੋਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਤੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚ ਆਉਂਦੀ ਹੈ ਪਛ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਕਰ ਡਿਊਟੀ ਹੈ ਜਿਹੜੀ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖ਼ਸ ਹੈ ਜੇ